ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਵਾਟਰ ਨੂੰ ਵੈਪਨ ਦੇ ਤੌਰ ਤੇ ਹਿੰਦੁਸਤਾਨ ਸ਼ਟੇਟ ਵੱਲੋਂ ਜਿਹੜਾ ਉਹ ਯੂਜ਼ ਕੀਤਾ ਗਿਆ, ਔਰ ਜਿਹੜਾ ਮੁੱਖ ਮੰਤਰੀ ਹੁੰਦਾ ਹੈ ਜਾਂ ਉੱਥੇ ਭੁੱਖ ਮੰਤਰੀ ਹੁੰਦਾ ਹੈ ਜਾਂ ਪੰਜਾਬ ਦੇ ਅੰਦਰ ਜਿਹੜੀ ਇੱਕ ਅਸੈਂਬਲੀ ਮੈਂਬਰ ਪਾਰਲੀਮੈਂਟ ਤੋਂ ਥੱਲੇ ਜਿਹੜਾ MLA ਵਾਲਾ ਤਬਕਾ ਹੁੰਦਾ, ਉਸ ਦੇ ਬਾਰੇ ਵੈਸੇ ਤਾਂ ਆਪਾਂ ਨੂੰ ਸਭ ਨੂੰ ਪਤਾ, ਆਪਾਂ ਸਾਰੇ ਆਪਾਂ ਵੀ ਦੱਸ ਸਕਦੇ ਹਾਂ, ਪਰ ਬਹੁਤੇ ਲੋਕ ਉਦੋਂ ਜਿਹੜਾ ਉਸ ਤੇ ਅਸਰ ਹੁੰਦਾ ਜਦੋਂ ਕਹਿੰਦੇ ਵੀ ਦੀਪ ਸਿੱਧੂ ਨੇ ਦੱਸਿਆ। ਸੋ ਦੀਪ ਸਿੱਧੂ ਨੇ ਦੱਸਿਆ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਦੇ ਕੋਲੇ ਨਦੀਆਂ ਸੌਰੀ ਨਾਲੀਆਂ ਸੜਕਾਂ ਤੋਂ ਉੱਪਰ ਦੀ ਪੋਲਿਟਿਕਸ ਨਹੀਂ ਹੈ, ਤੂੰ ਥੱਲੇ ਥੱਲੇ ਕਰ ਸਕਦਾ। ਸੋ ਭਗਵੰਤ ਮਾਨ ਹੋਵੇ, ਪ੍ਰਕਾਸ਼ ਸਿੰਘ ਬਾਦਲ ਹੋਵੇ, ਸੁਖਬੀਰ ਸਿੰਘ ਬਾਦਲ ਹੋਵੇ ਜਾਂ ਕੋਈ ਕਾਂਗਰਸੀ ਪੰਥਕ ਜਿਹੜਾ ਉਹ ਕੱਲ੍ਹ ਨੂੰ ਆ ਜਾਵੇ ਤੇ ਉਹ ਕੁਝ ਨਹੀਂ ਦੱਸੂਗਾ ਤੁਹਾਨੂੰ। ਉਹਨੂੰ ਪਤਾ ਹੋਣ ਦੇ ਬਾਵਜੂਦ ਕਿ ਹਿੰਦੁਸਤਾਨ ਨੇ ਕਿਸ ਢੰਗ ਨਾਲ ਸਾਡਾ ਕਤਲੇਆਮ ਕੀਤਾ, ਉਹ ਕੋਈ ਨਹੀਂ ਬੋਲੂਗਾ। ਸੋ ਉਸ ਜਦੋਂ ਵੈਪਨ ਚਲਾਇਆ ਜਦੋਂ ਪੰਜਾਬ ਦੇ ਲੋਕਾਂ ਦੇ ਉੱਪਰ, ਮੈਂ ਉਸ ਤੇ ਇਹ ਗੱਲ ਬੜੀ ਕਲੀਅਰ ਗੱਲ ਕੀਤੀ ਸੀ ਕਿ ਭਾਈ ਉੱਥੇ ਕਿਸੇ ਨੇ ਨਹੀਂ ਦੇਖਿਆ ਕਿ ਖਾਲਿਸਤਾਨੀ ਕੌਣ ਹੈ, ਸ਼ਰਾਬ ਕੌਣ ਪੀਂਦਾ, ਦਹੀਂ ਕੌਣ ਖਾਂਦਾ, ਸਿੱਖ ਫਾਰ ਜਸਟਿਸ ਨਾਲ ਕੌਣ ਜੁੜਿਆ ਹੋਇਆ ਹੈ, ਕੌਣ ਕਾਂਗਰਸੀ ਹੈ, ਕੌਣ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਹੈ, ਕਿਹਨੇ ਵਹੀਰ ਕੱਢੀ ਸੀ, ਕਿਹਦੇ ਨਸ਼ੇ ਛੱਡ ਦਿੱਤੇ, ਕਿਹਨੇ ਨਸ਼ੇ। ਪਾਣੀ ਨੇ ਹਰੇਕ ਨੂੰ ਮਾਰ ਕਰਨਾ ਤੇ ਕੀਤਾ। ਉੱਥੇ ਹਿੰਦੂ ਵੀ ਹੈ, ਮੁਸਲਮਾਨ ਹੈ, ਸਿੱਖ ਹੈ। ਸੋ ਪਾਣੀ ਜਿਹੜਾ ਨਾ ਇਹ ਇਸ ਤਰ੍ਹਾਂ ਦਾ ਵੈਪਨ ਹੈ, ਇਹ ਯੂਜ਼ ਤਾਂ ਹੋ ਜਾਂਦਾ, ਦੁਨੀਆ ਨੂੰ ਪਤਾ ਨਹੀਂ ਲੱਗਦਾ ਜਦੋਂ ਵੈਪਨ ਚੱਲਦਾ, ਪਰ ਆਪਣੇ ਭਗਤ ਵੀ ਵਿੱਚ ਰਗੜੇ ਜਾਂਦੇ ਨੇ ਤੇ ਰਗੜ ਦਿੱਤੇ ਗਏ ਨੇ। ਸੋ ਉਹਦੇ ਵਿੱਚ ਕਾਫੀ ਕੁਝ ਜਿਹੜਾ ਬਹੁਤੇ ਜਿਹੜੇ ਆ ਸਿੰਗਰ ਲਾਣਾ, ਦੂਜਾ ਲਾਣਾ, ਤੀਜਾ ਲਾਣਾ, ਕੋਈ ਚੱਪਲੀਆਂ ਪਾ ਕੇ ਪਾਣੀ 'ਚ ਵੜਿਆ ਹੋਇਆ, ਕੋਈ ਪੈਂਟ ਚੜਾ ਕੇ ਬੈਠਾ, ਕੋਈ ਧੋਤੀ ਚੱਕੀ ਫਿਰਦਾ, ਵੱਖਰੇ ਵੱਖਰੇ ਜਿਹੜੇ ਆ ਉਹ ਪੋਲੀਟੀਕਲ ਪਾਰਟੀਆਂ ਵੱਲੋਂ ਵੀ ਬਹੁਤ ਕੁਝ ਜਿਹੜਾ ਉਹ ਦੇਖਣ ਨੂੰ ਮਿਲਿਆ। ਖਾਸ ਕਰਕੇ ਜਿਹੜਾ ਪਹਿਲਾ ਵੀਕ ਸੀ ਤੇ ਉਹਦੇ ਵਿੱਚ ਜਿਹੜੇ ਇੱਕ ਠੱਗ ਲਾਣਾ ਕਹਿ ਲਓ ਜਾਂ NGO ਵਾਲੇ ਜਾਂ ਕੁਝ ਚੰਗੇ ਵੀ ਹੋਣਗੇ, ਉਹ ਵੀ ਕੜਾਹੇ ਕੜੂਹੇ ਲੈ ਕੇ ਤੰਬੂ ਤੁੰਬੂ ਕਿਸ਼ਤੀਆਂ ਕੁਸ਼ਤੀਆਂ ਉੱਥੇ ਪਹੁੰਚ ਗਏ ਔਰ ਧੜਾ ਧੜ ਵੀਡੀਓ ਆਉਣੀਆਂ ਸਟਾਰਟ ਹੋ ਗਈਆਂ। ਤੇ ਆਪਾਂ ਉਸ ਟਾਈਮ ਕਿਹਾ ਸੀ ਕਿ ਬਾਈ ਜੀ ਇਹ ਜਿਹੜਾ ਪਖੰਡ ਹੈ ਇਹ ਪੰਜਾਬ ਨੂੰ ਲੈ ਬੈਠੂਗਾ, ਇਹ ਕੰਮ ਸ਼ਟੇਟ ਦਾ, ਉਹ ਲੰਮਾ ਲੌਂਗ ਟਰਮ ਕੰਮ ਹੈ, ਇੱਥੇ ਦਵਾਈਆਂ ਦੀ ਵੀ ਲੋੜ ਪੈਣੀ ਹੈ ਔਰ ਬਾਅਦ ਵਿੱਚ ਜਦੋਂ ਪਾਣੀ ਥੱਲੇ ਨੂੰ ਜਾਊਗਾ ਇੱਥੇ ਬਿਮਾਰੀਆਂ ਫੈਲਣੀਆਂ, ਬਹੁਤ ਕੁਝ ਹੋਣਾ। ਔਰ ਆਹ ਜਿੰਨਾ ਲਾਣਾ ਸਾਰਾ ਆਇਆ ਹੋਇਆ, ਜਿਵੇਂ ਭੂਆ ਦੇ ਮੁੰਡੇ ਤੇ ਵਿਆਹ ਤੇ ਨਹੀਂ ਆਇਆ ਹੁੰਦਾ ਇੱਕ ਮੇਲ, ਬੜੀਆਂ ਚੀਕਾਂ ਚੂਕਾਂ ਮਾਰਦਾ, ਤੇ ਜਦੋਂ ਵਿਆਹ ਜਾਂ ਖਤਮ ਹੋ ਜਾਂਦਾ ਤੇ ਮੰਜੇ ਮੁੰਜੇ ਭੰਨ ਭੁੰਨ ਕੇ ਮਠਿਆਈ ਮਠੂਈ ਖਾ ਕੇ ਤੇ ਗੰਦ ਗੁੰਦ ਪਾ ਕੇ ਉਹ ਸਾਰੇ ਭੱਜ ਜਾਂਦੇ ਨੇ। ਜਿੰਨੇ ਭੂਆ ਦੇ ਭਤੀਜੇ ਤੇ ਭਤੀਜੀਆਂ ਉਹ ਜਾ ਆਪਣੇ ਘਰੇ ਬਹਿੰਦੇ ਨੇ ਤੇ ਭੂਆ ਫੁੱਫੜ ਫਿਰ ਜੋ ਵਿਚਾਰੇ ਕਿਸੇ ਦਾ ਮੰਜਾ ਟੁੱਟ ਗਿਆ ਉਹਦੀਆਂ ਮਿੰਨਤਾਂ ਕੱਢੀ ਜਾਓ, ਕਿਸੇ ਦੀ ਰਜਾਈ ਗੁੰਮ ਹੋ ਗਈ ਉਹਦੀਆਂ ਮਿੰਨਤਾਂ ਕੱਢ ਦਿਓ, ਕਿਸੇ ਦਾ ਸਿਰਹਾਣਾ ਨਹੀਂ ਮਿਲਦਾ, ਕੋਈ ਹੋਰ ਗੰਦ ਪਿੱਲ ਜਿੰਨਾ ਪਾਇਆ ਉਹ ਸਾਫ ਸਫਾਈਆਂ ਲੱਗਣ ਹੁੰਦੇ। ਸੋ ਇਸ ਕਰਕੇ ਬਾਈ ਜੀ ਅਸੀਂ ਇਹ ਗੱਲ ਜਿਹੜੀ ਕਹੀ ਸੀ ਉਹ ਅੱਜ ਸਹੀ ਸਾਬਤ ਹੋ ਗਈ ਹੈ। ਸੋ ਮੇਰੇ ਕੋਲੇ ਵੀਡੀਓ ਹੈ, ਪੰਜਾਬ ਦੀ ਧਰਤੀ ਤੋਂ ਆਇਆ, ਔਰ ਇਹਨਾਂ ਪਖੰਡੀਆਂ ਬਾਰੇ ਬੋਲਿਆ ਜਾ ਰਿਹਾ ਕਿ ਭਾਈ ਹੁਣ ਨਾ ਉੱਥੇ ਕੋਈ ਸਿੰਗਰ ਜਿਹੜਾ, ਟਰੈਕਟਰਾਂ ਦੀ ਗੱਲ ਛੱਡੋ, ਉਹ ਕਹਿੰਦੇ ਇੱਥੇ ਭਰਾਵਾ ਕੋਈ ਮੰਜਾ ਦੇਣ ਵਾਲਾ ਨਹੀਂ ਹੈਗਾ, ਸਾਨੂੰ ਲੱਭਦਾ ਹੀ ਨਹੀਂ ਕੋਈ, ਜਿਹੜੇ ਇਹ ਐਲਾਨ ਕਰ ਰਹੇ ਸੀ। ਕਿਉਂਕਿ ਸਰਕਾਰ ਦੇ ਟੱਟੂ ਜਿਹੜੇ ਆ, ਇਹ ਸਰਕਾਰ ਨੂੰ ਬਚਾਉਣ ਵਾਸਤੇ ਸਰਕਾਰ ਦੇ ਖਿਲਾਫ ਜਦੋਂ ਲੋਕਾਂ ਦਾ ਇੱਕ ਦਿਮਾਗ ਖੜਾ ਹੁੰਦਾ ਹੈ ਕਿ ਭਾਈ ਸਾਡਾ ਕਤਲੇਆਮ ਹੋ ਰਿਹਾ, ਜੇ ਕਿਤੇ ਸਾਡੀ ਸਟੇਟ ਹੁੰਦੀ ਸਾਡਾ ਇਹ ਕਤਲੇਆਮ ਨਾ ਹੁੰਦਾ। ਸੋ ਅਮਰੀਕਾ ਦੇ ਜਦੋਂ ਅਸੀਂ ਗੱਲ ਕਰਦੇ ਹਾਂ, ਬਹੁਤ ਵੱਡੇ ਵੱਡੇ ਡਿਜ਼ਾਸਟਰ ਆ ਜਿਹੜੇ ਦੁਨੀਆ 'ਚ ਨਹੀਂ ਆਉਂਦੇ ਜੋ ਅਮਰੀਕਾ ਵਿੱਚ ਆਉਂਦੇ। ਪਿੱਛੇ ਜੇ ਅੱਗ ਲੱਗੀ ਸੀ, ਤੁਸੀਂ ਦੇਖਿਆ ਹੋਣਾ, ਠੀਕ ਹੈ, ਉੱਥੇ ਜਿਹੜੀਆਂ NGO ਸੰਸਥਾਵਾਂ ਵੀ ਪਹੁੰਚੀਆਂ ਹੋਣਗੀਆਂ ਦਾਲ ਕੜ੍ਹੀ ਲੈ ਕੇ, ਪਰ ਜੇ ਉਹ ਕਹਿੰਦੇ ਵੀ ਜੰਗਲ ਨੂੰ ਅਸੀਂ ਬੁਝਾ ਦਿਆਂਗੇ ਲੱਗੀ ਅੱਗ ਨੂੰ ਬਾਲਟੀਆਂ ਨਾਲ ਜਾਂ ਜੱਗਾਂ ਨਾਲ, ਇਹ ਨਹੀਂ ਸੀ ਹੋਣਾ। ਸੋ ਉੱਥੇ ਕਿਵੇਂ ਸਟੇਟ ਦੇ ਹੈਲੀਕਾਪਟਰ, ਦੂਜੇ ਜਹਾਜ਼, ਤੀਜੇ ਜਹਾਜ਼, ਤਰ੍ਹਾਂ ਤਰ੍ਹਾਂ ਦੇ ਜਿਹੜੇ ਭੱਜੇ ਜਾਂਦੇ, ਪਾਣੀ ਲੈ ਲੈਂਦੇ ਆ, ਔਰ ਹਜ਼ਾਰਾਂ ਦੀ ਤਾਦਾਦ ਵਿੱਚ ਉੱਥੇ ਜਿਹੜੇ ਆ ਫਾਇਰ ਫਾਈਟਰ ਦੀਆਂ ਗੱਡੀਆਂ, ਉੱਥੇ ਜਿਹੜੇ ਜਿਹੜੇ ਲੋਕ ਉਸ ਕੰਮ ਵਾਸਤੇ ਬਣੇ ਹੁੰਦੇ ਆ, ਪਹੁੰਚੇ ਆ, ਸਟੇਟ ਦਾ ਕੰਮ ਸੀ। ਸੋ ਤੁਹਾਡੇ ਸਾਹਮਣੇ। ਪਰ ਹੁਣ ਇਧਰਲੇ ਪਾਸੇ ਲੋਕ ਰੋਂਦੇ ਪਏ ਆ। ਠੀਕ ਹੈ, ਇੱਕ ਪਾਰਟੀ ਵੱਲੋਂ ਕਾਫੀ ਕਰੋੜਾਂ ਦਾ ਰੁਪਈਆ ਜਿਹੜਾ ਵੰਡਿਆ, ਉਹਦਾ ਆਪਾਂ ਨਾਂ ਨਹੀਂ ਲੈ ਸਕਦੇ, ਕਿਉਂਕਿ ਨਾਂ ਲਿਆ ਤੇ ਆਪਣੇ ਖਿਲਾਫ ਪੋਸਟ ਪੈ ਜਾਣੀ ਹੈ, ਕਾਂਗਰਸੀਆਂ ਨੂੰ ਚੰਗਾ ਨਹੀਂ ਲੱਗਦਾ। 575 ਹੋ ਗਿਆ ਬਾਈ, ਖਿੱਚੋ ਕੰਮ ਨੂੰ, ਖਿੱਚੋ ਹੋਰ ਮਾੜਾ ਜਿਹਾ। ਸੋ ਬਾਈ ਜੀ, ਉਹ ਜਿਹੜੀ ਗੱਲ ਹੈ ਉਹ ਸੱਚੀ ਸਾਬਤ ਹੋ ਚੁੱਕੀ ਹੈ। ਪਖੰਡੀ ਸਾਰੇ ਨੱਠ ਚੁੱਕੇ ਨੇ, ਬਿਮਾਰੀਆਂ ਆ ਚੁੱਕੀਆਂ। ਹਾਲਾਤ ਕੀ ਹੈ ਪੰਜਾਬ ਦਾ, ਧਿਆਨ ਨਾਲ ਆਪਣੇ ਆਪ ਸੁਣ ਲਓ। Thank you so much.
ਪਾਣੀ ਲੱਥਾ ਹੁਣ ਬੌੜੋ ਆਓ ਪੁੱਛੋ ਇੱਥੇ ਸਵਾਦ ਹੋਣ ਆਉਣਾ ਵੀ ਮੰਨ ਲਾ ਵੀ ਹੁਣ ਆਓ ਸਾਡੀਆਂ ਜ਼ਮੀਨਾਂ ਪੱਧਰੀਆਂ ਕਰੋ। ਹੁਣ ਸਾਡੇ ਪਾਣੀ ਲਹਿ ਗਿਆ ਆ ਬੰਨ ਦੇ ਉੱਤੇ ਕਿੰਨਾ ਮੁਲਕ ਇਕੱਠਾ ਸੀਗਾ ਰਾਸ਼ਨ ਲੈਣ ਵਾਲਾ, ਤੇ ਹੁਣ ਉਹ ਬੰਦੇ ਕਿੱਧਰ ਗਏ? ਹੁਣ ਉਹਨਾਂ ਦਾ ਨੁਕਸਾਨ ਨਹੀਂ ਹੈਗਾਗਾ। ਉਹ ਤੁਹਾਡੇ ਤੋਂ 90% ਦਾ ਰਾਸ਼ਨ ਹੀ ਜਿਹੜੇ ਬੇਲੋੜੇ ਬੰਦੇ ਲੈ ਗਏ। ਜਿਹਦਾ ਨੁਕਸਾਨ ਹੋਇਆ ਰਾਸ਼ਨ ਨਹੀਂ ਲੈਂਦਾ ਬੰਦਾ, ਬੇਲੋੜਾ ਜ਼ਿਆਦਾ ਰਾਸ਼ਨ ਲੈਂਦਾ। ਜਿਹਦਾ 1 ਰੁਪਈਏ ਦਾ ਨੁਕਸਾਨ ਨਹੀਂ ਹੋਇਆ, ਮੈਂ ਤੁਹਾਨੂੰ ਉਹ ਬੰਦੇ ਵਿਖਾਉਣਾ ਆ ਵੀ ਜਿਹੜੇ ਇੰਨਾ ਇੰਨਾ ਰਾਸ਼ਨ ਢੋ ਗਏ। ਹੁਣ ਮੈਂ ਬੋਲਣਾ ਨਹੀਂਗਾ ਵੀ ਸੋਸ਼ਲ ਮੀਡੀਆ ਦੇ ਉੱਤੇ ਵੀ ਕਹਿਣਾ ਵੀ ਅਗਲਾ ਦਾ ਵੀ ਤੂੰ ਕੀ ਸਾਲਾ ਲੱਗਦਾ ਵੀ ਤੂੰ ਰਾਸ਼ਨ ਤੋਂ ਮੈਨੂੰ ਰੋਕਦਾ, ਜਿਹੜਾ ਪਿੱਛੋਂ ਦੇਣਾ ਆ ਮੈਂ ਉਹ ਦਿੰਦਾ, ਮੈਂ ਲੈਣਾ, ਤੈਨੂੰ ਕੀ ਪੀੜ ਹੁੰਦੀ?
ਪਰ ਗੱਲ ਇਹ ਆ ਵੀ ਜਿਹੜੀਆਂ ਹਾਂ ਵੀ ਹਾਂ ਠੀਕ ਹੈ।
ਸਾਨੂੰ ਪਤਾ ਸਾਡੇ ਪਾਣੀ ਆਉਣਾ, ਅਸੀਂ 3-3 ਮਹੀਨੇ ਦਾ ਰਾਸ਼ਨ ਪਹਿਲਾਂ ਜਮ੍ਹਾਂ ਕਰ ਲੈਂਦੇ ਆ। ਸਾਨੂੰ ਰਾਸ਼ਨ ਦੀ ਕਦੇ ਵੀ ਨਹੀਂ ਲੋੜ ਪਈ, ਕਦੇ ਵੀ ਨਹੀਂ। ਸਾਨੂੰ ਇੱਕ ਲੋੜ ਪੈਣੀ ਪਾਣੀ ਦੀ, ਰਾਸ਼ਨ ਲੜਾਈ ਆ।
ਇਹ ਤੁਹਾਡਾ ਪਿੰਡ ਬਹੁਤ ਗੋਦ ਲਿਆ, ਕਿਸੇ ਲੀਡਰ ਨੇ ਲੈ ਲਿਆ, ਕਿਸੇ ਕਲਾਕਾਰ ਨੇ ਲੈ ਲਿਆ, ਤੁਹਾਡਾ ਪਿੰਡ ਕਿਹਨੇ ਗੋਦ ਲਿਆ ਹੋਇਆ?
ਚਲੋ ਪਾਣੀ ਸਾਫ਼ ਹੁੰਦਾ ਸੀ, ਹੁਣ ਤਾਂ ਮੰਨ ਲਓ ਇਹਨੇ ਜੀਣਾ ਦੁੱਭਰ ਕਰਤਾ ਸਾਰੇ ਲੋਕਾਂ ਦਾ।
ਹੂੰ ਹਾਂ।
ਹੁਣ ਇਹਨੇ ਪਸ਼ੂਆਂ ਨੂੰ ਬਹੁਤ ਵੱਡੇ ਲੈਵਲ ਤੇ ਬਿਮਾਰੀ ਦੇਣੀ ਆ ਤੇ ਇਨਸਾਨਾਂ ਨੂੰ ਤਾਂ ਦੇਣੀ ਦੇਣੀ, ਬੱਚੇ ਜਿਨ੍ਹਾਂ ਦੇ ਘਰਾਂ 'ਚ ਛੋਟੇ ਬਾਈਕਾਂ ਤੇ, ਕਿ ਹੁਣ ਸਾਡਾ ਕਿਲੋਮੀਟਰ ਦੂਜੀ ਸਾਈਡ ਸੁੱਕੇ ਥਾਂ ਪਿੰਡ ਆ, ਜਦੋਂ ਹਵਾ ਆਉਂਦੀ ਏ ਉਹ ਜਿੱਥੇ ਪਾਣੀ ਵੀ ਨਹੀਂ ਗਿਆ ਉੱਥੇ ਐਡੀ ਗੰਦੀ ਬਦਬੂ ਜਾਂਦੀ ਹੁੰਦੀ ਵੀ ਉਹਨੂੰ 10 ਮਿਲੀਅਨ ਪਾਤਾ, ਉਹਨੂੰ 1 ਮਿਲੀਅਨ ਪਾਤਾ।
ਹੂੰ ਹੂੰ
ਉਹ ਦੱਸਣ ਤਾਂ ਸਹੀ ਵੀ ਕਿਹੜੇ ਪਿੰਡ ਚ ਲਾਉਣ ਫਿਰ, ਜਾਂ ਜਿਹੜੇ ਪਹਿਲਾਂ ਵੀ ਜਿਹੜੇ 23 ਚ ਪੈਸੇ ਆਏ ਆ ਉਹ ਨਹੀਂ ਕਿਸੇ, ਅਸੀਂ ਸਾਰੀ ਖੁਦ ਜ਼ਿਮੀਂਦਾਰ ਨੇ ਆਪਦਾ ਖਰਚਾ ਕੀਤਾ 23 ਚ ਵੀ ਪਿੱਛੇ।
ਆ ਆਫਤ ਨਾ ਆਵੇ, ਇਹਨਾਂ ਦੇ ਘਰ ਨਾ ਢਹਿ ਨਾ, ਇਹਨਾਂ ਦੀ ਰੋਟੀ ਰੋਜੀ ਵਧੀਆ ਚੱਲਦੀ ਆ।
ਹੂੰ
ਤੇ ਮੈਂ ਉਹਨਾਂ ਨੂੰ ਵੀ ਲਾਹਨਤ ਪਾਉਣਾ ਜਿਹੜੇ ਸੋਸ਼ਲ ਮੀਡੀਆ ਤੇ ਇਹਨਾਂ ਦਾ ਜਲੂਸ ਕੱਢ ਕੇ ਤੁਰ ਗਏ ਆ।
ਹੂੰ
ਇਹਨਾਂ ਨੂੰ ਰਿਸ਼ਤੇਦਾਰਾਂ ਦੀ ਜਾਂ ਵਰਲਡ ਲੈਵਲ ਤੇ ਜਿਨ੍ਹਾਂ ਨੇ ਬਾਬਾ ਜੀ ਕੱਲ ਨੂੰ ਧੀਆਂ ਪੁੱਤ ਵਿਆਹੁਣੇ ਆ।
ਕੱਲ ਨੂੰ ਰਿਸ਼ਤੇ ਵੀ ਹੋਣੇ ਆ।
ਬਹੁਤ ਸਾਰੇ ਟਰੈਕਟਰ ਸੋਸ਼ਲ ਮੀਡੀਆ ਤੇ ਆਉਂਦੀ ਚਰਚਾ ਕਿ ਭਾਈ ਫਲਾਣੇ ਕਲਾਕਾਰ ਨੇ ਇੰਨੇ ਦੇਤੇ ਟਰੈਕਟਰ, ਫਲਾਣੇ ਬੰਦੇ ਨੇ ਇੰਨੇ ਟਰੈਕਟਰ ਦੇਤੇ, ਜਿਹੜੇ ਪੰਜਾਬ ਦੇ ਭਲੇ ਦੇ ਵਾਸਤੇ ਹੁਣ ਪੰਜਾਬ ਦੇ ਪਿੰਡਾਂ ਲਈ ਕੰਮ ਕਰਨਗੇ। ਤੁਹਾਡੇ ਪਿੰਡ ਕਿੰਨੇ ਟਰੈਕਟਰ ਆਏ? ਇਸ ਟਾਈਮ ਦੂਲਾ ਸਿੰਘ ਵਾਲੇ ਦੀਆਂ ਬੈਕਾਂ ਦੇ ਵਿੱਚ ਖੜੇ ਆ ਕਿ ਇਹਨਾਂ ਦਾ ਏਰੀਆ ਬਹੁਤ ਸਾਰਾ ਪ੍ਰਭਾਵਿਤ ਹੋਇਆ, ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਆ। ਹਕੀਕਤ 'ਚ ਦੱਸਦੇ ਆ ਕਿ ਪਾਣੀ ਲਹਿ ਚੁੱਕਿਆ, ਪਾਣੀ ਲਹਿਣ ਤੋਂ ਬਾਅਦ ਇੱਥੇ ਬਿਮਾਰੀਆਂ ਫੈਲਣੀਆਂ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ। ਕਿ ਦਿਖਾ ਦਿੰਦੇ ਕਿ ਪਾਣੀ ਦੇ ਵਿੱਚ ਕੋਈ ਗੜਬੜ ਹੋਈ ਹੈ ਜਾਂ ਕੁਝ ਹੋਰ। ਇੱਥੇ ਜਿਹੜੀਆਂ ਮੱਛੀਆਂ ਨੇ ਉਹ ਵੀ ਮਰਨੀਆਂ ਸ਼ੁਰੂ ਹੋ ਗਈਆਂ, ਬਦਬੂ ਜਿਹੜੀ ਆ ਉਹ ਬਹੁਤ ਜ਼ਿਆਦਾ ਵਧਣੀ ਸ਼ੁਰੂ ਹੋ ਗਈ ਹੈ ਤੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਦੇਖਦੇ ਹੋ ਕਿ ਪਾਣੀ ਦੀ ਨਿਕਾਸੀ ਹਜੇ ਚੱਲ ਰਹੀ ਹੈ, ਕੋਈ ਪਾਣੀ ਖੜਿਆ ਨਹੀਂਗਾ, ਪਰ ਫਸਲਾਂ ਦਾ ਜਿਹੜਾ ਮੁਸ਼ਕ ਮਾਰਨਾ ਜਿਹੜਾ ਸ਼ੁਰੂ ਹੋ ਗਿਆ ਤੇ ਜਿਹੜੇ ਪਿੰਡ ਗੋਦ ਲਏ ਨੇ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਇੱਥੇ ਜਿਹੜੀ ਪਹੁੰਚੀ ਹੋਈ ਮਾਲੀ ਮਦਦ ਕੀ ਕੀ ਚਾਹੀਦੀ ਹੈ ਜਾਂ ਪਹਿਲਾਂ ਕੀ ਪਹੁੰਚੀ ਸੀ ਜਾਂ ਹੁਣ ਕੀ ਲੋੜ ਹੈ। ਜਿਹੜਾ ਅਸੀਂ ਗੱਲ ਦਾ ਰੌਲਾ ਪਾਉਂਦੇ ਰਹੇ ਕਿ ਭਾਈ ਸੋਚ ਸਮਝ ਕੇ ਚੱਲੀਏ, ਪੰਜਾਬ ਨੂੰ ਹਜੇ ਬਹੁਤ ਲੰਮਾ ਚੱਲਣ ਦੀ ਜ਼ਰੂਰਤ ਹੈ, ਤਾਂ ਉਸ ਲੰਮਾ ਚੱਲਣ ਦੇ ਚੱਕਰ ਦੇ ਵਿੱਚ ਅੱਜ ਇਹਨਾਂ ਨੂੰ ਲੋੜ ਹੈ ਤੇ ਅੱਜ ਕੀ ਨਾਲ ਇਹਨਾਂ ਦੇ ਕੋਈ ਸੰਸਥਾਵਾਂ ਖੜਨਗੀਆਂ ਜਾਂ ਨਹੀਂ ਖੜਨਗੀਆਂ ਵੀ।
ਹਾਂਜੀ ਬਾਈ ਜੀ, ਬਾਈ ਜੀ।